ਜੈ ਜਵਾਨ ਜੈ ਕਿਸਾਨ ਦਾ ਨਾਰਾ ਹਮੇਸ਼ਾ ਗੂੰਜਦਾ ਹੁੰਦਾ ਸੀ, ਪਰੰਤੂ ਹਰਿਆਣਾ ਸਰਕਾਰ ਨੇ ਇਹਦੇ ਅਰਥ ਹੀ ਬਦਲ ਦਿੱਤੇ। ਜਿਵੇਂ ਕਿ ਇਹ ਪੋਸਟਰ ਆਪਣੇ ਆਪ ਵਿੱਚ ਬਹੁਤ ਵੱਡੀ ਗੱਲ ਕਹਿ ਰਿਹਾ ਹੈ, ਜੈ ਜਵਾਨ ਤੂੰ ਮਾਰੇ ਕਿਸਾਨ। ਕਿੱਡਾ ਵੱਡਾ ਸੰਤਾਪ ਹੈ ਇਸ ਪਿੱਛੇ। ਬਾਬਾ ਜੀ, ਇੱਕ ਚੀਜ਼ ਲਿਖੀ ਹੋਈ ਹੈ, ਜੈ ਜਵਾਨ ਤੂੰ ਮਾਰੇ ਕਿਸਾਨ। ਇਹ ਚੀਜ਼ ਨੂੰ ਪਹਿਲਾਂ ਹੁੰਦਾ ਸੀ ਜੈ ਜਵਾਨ ਜੈ ਕਿਸਾਨ। ਇਹ ਨਾਰੇ 'ਚ ਕੀ ਦੇਖਦੇ ਹੋ, ਕਿਉਂ ਲਿਖਣਾ ਪਿਆ?
ਇਹ ਲਿਖਣਾ ਇਹ ਪਿਆ ਵੀ ਜਿਹੜੇ ਕਿਸਾਨ ਨਾ, ਉਹਨਾਂ ਨੂੰ ਸਰਕਾਰ ਮਾਰਨਾ ਚਾਹੁੰਦੀ ਹੈ। ਜਿਹੜਾ ਇਹ ਮਤਲਬ ਕਿਸਾਨਾਂ ਤੇ ਮਾਰ ਕਰ ਰਹੀ ਹੈ, ਕਿਸਾਨ ਮਜ਼ਦੂਰ ਕਮਾਈ ਕਰ ਰਿਹਾ ਹੈ, ਹੱਕ ਦੀ ਕਮਾਈ ਖਾਂਦਾ ਹੈ, ਜਨਤਾ ਕੋ ਖਵਾਤਾ ਹੈ, ਤੇ ਕਿਸਾਨ ਦਾ ਸਾਰਾ ਇਹ ਕੰਮ ਮਾਰ ਕਿਸਾਨ ਤੇ ਪੈ ਰਹੀ ਹੈ। ਹੁਣ ਸਾਡੀ 70 ਸਾਲ ਦੀ ਉਮਰ ਹੋ ਗਈ, ਅਸੀਂ ਪਿੱਛੇ ਵੀ ਸਰਕਾਰਾਂ ਆਈਆਂ ਨਾ ਸੈਂਟਰ ਦੀਆਂ ਤੇ ਬਥੇਰੇ ਉਹਨਾਂ ਦੇ ਢੰਗ ਦੇਖੇ ਨੇ, ਇਹੋ ਜਿਹਾ ਢੰਗੇ ਨਹੀਂ ਦੇਖਿਆ। ਹੁਣ ਇਹ ਤਾਂ ਸਾਡਾ ਬਾਰਡਰ ਬਣਾਤਾ ਹਰਿਆਣੇ ਦਾ, ਅਸੀਂ ਗਾਹਾਂ ਕਿੱਥੇ ਜਾਈਏ? ਦਿੱਲੀ ਅਸੀਂ ਜਾ ਸਕਦੇ ਹਾਂ, ਅਸੀਂ ਦਿੱਲੀ ਦੇ ਵਸੇ ਹਾਂ, ਸੈਂਟਰ ਦੇ ਹਾਂ ਵਸ ਰਹੇ ਹਾਂ ਅਸੀਂ।
ਬਿਲਕੁਲ ਸਹੀ ਗੱਲ ਹੈ। ਹਾਂਜੀ
ਸਾਨੂੰ ਇਹ ਧੱਕਾ ਹੋ ਰਿਹਾ ਸਾਡੇ ਨਾਲ। ਅਸੀਂ ਦਿੱਲੀ ਜਾ ਸਕਦੇ ਹਾਂ, ਸੈਂਟਰ ਹੈ, ਅਸੀਂ ਮੋਦੀ ਸਾਹਿਬ ਨੂੰ ਮਿਲ ਸਕਦੇ ਹਾਂ, ਮੋਦੀ ਸਾਹਿਬ ਸਾਡੇ ਨਾਲ ਗੱਲ ਕਰੇ, ਸਾਡੀ ਗਲਤੀ ਕੱਢੇ। ਤੇ ਕਿਸਾਨ ਕਰਦਾ ਹੈਗਾ, ਕਿਸਾਨ ਮਜ਼ਦੂਰ ਦੀ ਕਿਰਤ ਕਮਾਈ ਹੈ, ਇਹ ਕਿਰਤ ਕਮਾਈ ਤੇ ਚੱਲੇ ਹੋਏ ਆ।
ਜੀ
ਹਾਂ, ਇਹ ਕਿਸਾਨ ਦੀ ਇਹ ਬਹੁਤ ਸੋਚਣਾ ਚਾਹੀਦਾ ਵੀ ਕਿਸਾਨ ਇਹ ਅੰਦੋਲਨ ਕਰਨਾ ਪੈਂਦਾ।
ਜੀ। ਬਾਬਾ ਜੀ, ਇੱਕ ਸਵਾਲ ਹੈ, ਤੁਹਾਡੇ ਘਰ 'ਚ ਤੁਹਾਡਾ ਪੁੱਤ ਫੌਜੀ, ਠੀਕ ਹੈ ਜੀ, ਤੁਸੀਂ ਕਿਸਾਨ, ਪਰ ਅੱਜ ਜਿਹੜੀ ਪੋਜੀਸ਼ਨ ਬਣ ਗਈ ਹੈ ਇਹ ਕਿੰਨੀ ਕੁ ਘਾਤਕ ਹੈ ਦੇਸ਼ ਲਈ?
ਇਹ ਜੀ ਬਹੁਤ ਘਟੀਆ ਹੋ ਰਹੀ ਹੈ। ਦੇਖੋ ਹੁਣ ਕਿਸਾਨ ਹੈਗਾ, ਹੁਣ ਅਸੀਂ ਕਿੱਥੇ ਦਾ ਅਸੀਂ ਆਰਾਮ ਸੇ ਬੈਠਣ ਵਾਲੇ ਹਾਂ, ਕਿੱਥੇ ਅਸੀਂ ਆਪਦੇ ਬੱਚਿਆਂ ਦੀ ਰੋਟੀ ਦਾ ਸਵਾਲ ਹੈ। ਅਸੀਂ ਕੋਈ ਆਹੋ ਨਹੀਂ ਕਰਦੇ, ਕੋਈ ਧੱਕਾ ਨਹੀਂ ਕਰਦੇ, ਸਾਡੀ ਕੋਈ ਆਹੋ ਅੰਦੋਲਨ ਕੋਈ ਵਧਾ ਨਹੀਂ ਰਹੇ। ਅਸੀਂ ਆਪਦੇ ਟਕਈ ਸੇ ਸ਼ਾਂਤਮਈ ਅਸੀਂ ਨੇ ਜਾਣਾ ਹੈ। ਸਾਨੂੰ ਇਹ ਹੈ ਵੀ ਮੋਦੀ ਸਰਕਾਰ, ਅਸੀਂ ਖੱਟਰ ਨੂੰ ਵੀ ਕਹਿੰਦੇ ਹਾਂ ਵੀ ਦਿੱਲੀ ਸਾਡੀ ਵੀ ਹੈ, ਖੱਟਰ ਦਾ ਰੋਕਣ ਦੇ ਹੱਕ ਨਹੀਂ, ਮਨਮੋਹਨ ਖੱਟਰ ਨੂੰ ਸਾਨੂੰ ਰੋਕਣ ਦਾ ਹੱਕ ਨਹੀਂ ਹੈਗਾ।
ਜਦੋਂ ਪਿੱਛੇ ਖਾੜਕੂਵਾਦ ਦਾ ਸਮਾਂ ਲੰਘਿਆ ਪੰਜਾਬ ਦੇ ਵਿੱਚ, ਜਦੋਂ ਮਿਲਟਰੀ ਨਾਲ ਹੁੰਦੀ ਤੀ, ਘੇਰਾ ਪਾਉਂਦੀ ਤੀ, ਉਹ ਜਿਉਂਦਿਆਂ ਨੂੰ ਫੜਦੀ ਸੀ। ਪੰਜਾਬ ਪੁਲਿਸ ਨੂੰ ਖਾੜਕੂਆਂ ਨੂੰ ਮਾਰ ਨਹੀਂ ਦਿੰਦੀ ਸੀ, ਕੋਰਟ ਦੇ ਹਵਾਲੇ ਕਰਦੀ ਸੀ ਉਹ, ਚਾਹੇ ਉਹਨਾਂ ਨੂੰ ਛੱਡੇ ਚਾਹੇ ਮਾਰੇ। ਇਹ ਕਿਸਾਨਾਂ ਤੇ ਸਿੱਧੀਆਂ ਗੋਲੀਆਂ ਚਲਾ ਰਹੇ ਨੇ। ਇਹ RSS ਦੇ ਗੁੰਡੇ ਨੇ, ਇਹ ਨਕਲੀ ਮਿਲਟਰੀ ਹੈ, ਕੋਈ ਅਸਲੀ ਜਵਾਨ ਹੀ ਨਹੀਂ ਸਮਝਦੇ ਸੀ ਇਹਨੂੰ।
ਬਹੁਤ ਵੱਡਾ ਸਵਾਲ ਖੜਾ ਕਰ ਦਿੱਤਾ ਹੈ। ਆਖਰ ਕੀ ਜਵਾਨ ਤੇ ਕਿਸਾਨ ਦੀ ਜਿਹੜਾ ਵਿਚਕਾਰਾ ਵਿੱਥ ਹੈ ਉਹਨੂੰ ਕਿੰਨਾ ਵੱਡਾ ਕਰ ਦਿੱਤਾ ਹੈ। ਸਰਕਾਰ ਨੂੰ ਇਸ ਬਾਰੇ ਗੰਭੀਰ ਚਿੰਤਨ ਕਰਨਾ ਚਾਹੀਦਾ।